ਕਰਾਂਗਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਾਸਟਰ ਸਾਹਿਬਾਨਾਂ ਨੂੰ ਗਲਤ ਬੋਲਿਆ ਗਿਆ, ਉਹਨਾਂ 'ਤੇ ਗਲਤ ਟਿੱਪਣੀ ਗਈ ਕੀਤੀ ਗਈ ਔਰ ਉਹਨਾਂ 'ਤੇ ਬੇਬੁਨਿਆਦ ਇਲਜ਼ਾਮ ਲਾਏ ਗਏ ਕਿ ਇਹ ਕ੍ਰਿਸਚਨ ਜਿਹੜੇ ਆ, ਜਿੰਨੇ ਵੀ ਪਾਸਟਰ ਸਾਹਿਬਾਨ ਆ, ਉਹਨਾਂ ਨੇ ਕੋਈ ਵੀ ਸੇਵਾ ਨਹੀਂ ਕੀਤੀ। ਔਰ ਉਹਨਾਂ ਨੂੰ ਮੈਂ ਇਹ ਵੀਰਾਂ ਨੂੰ ਦੱਸਣਾ ਚਾਹੁੰਦਾ ਏ ਕਿ ਪਰਮੇਸ਼ਰ ਦੇ ਪਾਕ ਕਲਾਮ 'ਚ ਲਿਖਿਆ ਏ ਕਿ ਤੇਰਾ ਦਾਨ ਗੁਪਤ ਵਿੱਚ ਹੋਵੇ, ਲੇਕਿਨ ਫਿਰ ਵੀ ਇਹਨਾਂ ਸ਼ਰਾਰਤੀ ਅਨਸਰਾਂ ਦਾ ਕਰਕੇ ਸਾਨੂੰ ਮੀਡੀਆ ਦੇ ਵਿੱਚ ਆਉਣਾ ਪਿਆ ਏ। ਹੋਰ ਬੇਨਤੀ ਕਰਦਾ ਮੈਂ ਜਿੰਨੇ ਵੀ ਇਹ ਸਾਡੇ ਪਾਸਟਰ ਸਾਹਿਬਾਨ ਨੇ, ਸਭ ਤੋਂ ਪਹਿਲਾਂ ਤਾਂ ਮੈਂ ਪਾਸਟਰ AnkurNarula ਜੀ ਦਾ ਧੰਨਵਾਦ ਕਰਦਾ ਏ, ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਇਹਨਾਂ ਗਰੀਬਾਂ ਦਾ। ਔਰ ਦੂਸਰਾ ਪਾਸਟਰ ਬਲਜਿੰਦਰ ਜੀ ਦਾ ਧੰਨਵਾਦ ਕਰਦਾ ਏ, ਉਹਨਾਂ ਵੀ ਬਹੁਤ ਸਾਰਾ ਸਾਥ ਦਿੱਤਾ ਇਹਨਾਂ ਗਰੀਬਾਂ ਦਾ। ਤੀਸਰਾ ਮੈਂ ਪਾਸਟਰ ਖੋਜੇਵਾਲ ਜੀ ਦਾ ਧੰਨਵਾਦ ਕਰਦਾ ਏ, ਉਹਨਾਂ ਵੀ ਬਹੁਤ ਸਾਰਾ ਸਾਥ ਦਿੱਤਾ ਇਹਨਾਂ ਗਰੀਬਾਂ ਦਾ। ਔਰ ਚੌਥਾ ਮੈਂ ਸੁਖਪਾਲ ਰਾਣਾ ਜੀ ਦਾ, ਪਾਸਟਰ ਸੁਖਪਾਲ ਰਾਣਾ ਜੀ ਦਾ ਧੰਨਵਾਦ ਕਰਦਾ, ਉਹਨਾਂ ਵੀ ਬਹੁਤ ਸਾਥ ਦਿੱਤਾ ਏ। ਔਰ ਪੰਜਵਾਂ ਮੈਂ ਸਾਡੇ ਵਡਾਲਾ ਬੰਕ ਤੋਂ ਬਾਂਗਰ ਤੋਂ ਸੰਤ ਰਿਆਜ਼ ਮਸੀਹ ਤੇਜਾ ਜੀ, ਜਿਨ੍ਹਾਂ ਨੇ ਇਹ ਬਹੁਤ ਸਾਰਾ ਉਪਰਾਲਾ ਕੀਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਏ। ਔਰ ਸਾਡੇ ਸੰਤ ਫੈਰਸ ਮਸੀਹ, ਉਹਨਾਂ ਨੇ ਵੀ ਬਹੁਤ ਸਾਰਾ ਇਹ ਇਹ ਆਪਣੇ ਧੰਨਵਾਦ ਕਰਦਾ ਉਹਨਾਂ ਦਾ, ਬਹੁਤ ਸਾਰੀ ਇਹਨਾਂ ਦੇ ਮਿਹਨਤ ਕੀਤੀ ਆ ਇਹਨਾਂ ਦੇ ਵਿੱਚ ਆਪਣੀਆਂ ਸਾਰੀਆਂ ਟੀਮਾਂ ਲਾ ਲਾ ਕੇ। ਔਰ ਸੋ ਹੋਰ ਵੀ ਜਿੰਨੇ ਸਾਡੇ ਪੈਸਟਰ ਪਾਸਟਰ ਸਾਹਿਬਾਨ ਜੀ ਨੇ, ਜਿੰਨੇ ਬਿਸ਼ਪ ਸਾਹਿਬ ਜੀ ਨੇ, ਔਰ ਉਹਨਾਂ ਦਾ ਕਈਆਂ ਦਾ ਮੈਨੂੰ ਨਾਮ ਨਹੀਂ ਯਾਦ ਹੈਗਾ, ਔਰ ਹੋਰ ਮਸੀਹ ਕੌਮ ਦੇ ਜਿੰਨੇ ਵੀ ਯੋਧੇ ਨੇ, ਔਰ ਉਹਨਾਂ ਦਾ ਵੀ ਬਹੁਤ ਹੀ ਧੰਨਵਾਦ ਆ। ਔਰ ਬਹੁਤ ਦਿਨ ਰਾਤ ਇੱਕ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਔਰ ਇਸ ਮਿਹਨਤ ਸਦਕਾ ਜਿਹੜਾ ਲੋਕਾਂ ਤੱਕ ਇਹ ਰਾਸ਼ਨ ਪਹੁੰਚਾਇਆ ਗਿਆ। ਸੋ ਮੈਂ।